ਹਾਂਜੀ ਦੋਸਤੋ, ਆਪਾਂ ਆਰਡਰ ਕੀਤੀ ਸੀ gimbal, ਜੋ ਕਿ ਆਪਣੀ ਆ ਚੁੱਕੀ ਆ। ਅੱਜ ਅਸੀਂ ਇਹਨੂੰ ਓਪਨ ਕਰਕੇ ਤੇ ਦੇਖਦੇ ਆ ਇਹਦੇ ਵਿੱਚ ਕੀ ਕੁਝ ਸਾਨੂੰ ਦੇਖਣ ਨੂੰ ਮਿਲਦਾ ਵਾ। ਬਾਕੀ ਵੀਡੀਓ 'ਚ ਬਣੇ ਰਹੋ। ਚੈਨਲ ਤੇ ਨਿਊ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਚਲੋ ਆਪਾਂ ਖੋਲ ਕੇ ਦੇਖਦੇ gimbal. ਚਲੋ ਹੁਣ ਆਪਾਂ ਇਹਨੂੰ ਕਰਦੇ ਓਪਨ ਬਿਨਾਂ ਕੋਈ ਟਾਈਮ ਵੇਸਟ ਕੀਤੇ। ਬਾਕਸ ਵਿੱਚੋਂ ਨਿਕਲਿਆ ਇੱਕ ਹੋਰ ਬਾਕਸ। ਵਾਹ, ਹੋਰ ਤਾਂ ਨਹੀਂ, ਹਾਂ ਇੱਕ ਹੋਰ ਕੁਝ ਇਹਦੀ ਮੈਨਿਊ ਬੁੱਕ ਵਗੈਰਾ ਜਿਹੜੀ ਕਿ ਆਪਾਂ ਦੇਖ ਸਕਦੇ ਆ। ਇਹਦੇ ਉੱਤੇ ਸਾਰਾ ਕੁਝ ਉਹਨਾਂ ਨੇ ਦੱਸਿਆ ਹੋਇਆ ਕਿੱਦਾਂ ਅਟੈਚਮੈਂਟ ਹੋਣੀ ਆ, ਬਲੂਟੁੱਥ ਨਾਲ ਅਟੈਚ ਆ ਇਹ। ਬਾਕੀ ਇਹਦੀ ਗੱਲ ਕੀਤੀ ਹੈ, ਬੈਟਰੀ ਬੈਕਅਪ ਇਹਦਾ ਜਿਹੜਾ ਉਹਨਾਂ ਨੇ ਦਿੱਤਾ ਹੋਇਆ ਵਾ 3600 mAh ਦੀ ਬੈਟਰੀ ਦਿੱਤੀ ਹੋਈ ਆ। ਵਰਕ ਟਾਈਮ 8 ਘੰਟੇ, ਜਿਹੜਾ ਇਹ ਆ ਕਿ ਕੰਟੀਨਿਊ ਆਪਣਾ ਜਿਹੜਾ ਟਾਈਮ ਹੈ ਇਹ ਕੱਢ ਸਕਦੀ, 8 ਘੰਟੇ ਨੂੰ ਲਗਾਤਾਰ ਚਲਾਓ, ਇਹ ਡਾਊਨ ਨਹੀਂ ਹੁੰਦੀ। ਤੇ ਬਾਕੀ ਇਹਦੇ ਐਪ ਦਾ ਨਾਮ ਆ gimbal ਸ਼ੋ ਐਪ, ਜਿਹਦੇ ਥਰੂ ਤੁਸੀਂ ਇਹਦੀ ਕੀ ਸੈਟਿੰਗ ਵਗੈਰਾ ਕਰ ਸਕਦੇ ਜੇ। ਤੇ ਚਲੋ ਹੁਣ ਆਪਾਂ ਖੋਲ ਕੇ ਦੇਖਦੇ ਆ ਇਹਨੂੰ, ਜਿਹੜਾ ਮੇਨ gimbal ਆ, ਜਿਹਦੀ ਪੈਕਿੰਗ ਕੀ ਬਹੁਤ ਵਧੀਆ ਆਈ ਆ। ਆ ਸੀ ਟੈਬ ਤੁਹਾਨੂੰ ਇੱਕ ਚਾਰਜਰ ਕਰਨ ਲਈ ਕੇਬਲ ਮਿਲੂਗੀ, ਇਹਨੂੰ ਕਰੋ ਸਾਈਡ ਤੇ। ਆਪਣਾ ਮੇਨ ਪੁਆਇੰਟ ਆ gimbal. ਇਹ ਆਪਾਂ ਵੀਡੀਓ ਵਗੈਰਾ ਬਣਾਉਣ ਵਾਸਤੇ ਮੰਗਾਈ ਸੀ। ਤੇ ਚਲੋ ਖੋਲ ਕੇ ਵੇਖੀਏ। Weight ਦੀ ਗੱਲ ਕੀਤੀ ਜਾਵੇ ਤੇ weight ਕੋਈ ਇਹਦਾ ਖਾਸ ਨਹੀਂ ਆ, ਨੋਰਮਲੀ weight ਆ, ਹਲਕੀ ਆ। ਇਹਨੂੰ ਆਪਾਂ ਹੁਣ ਓਪਨ ਕਰਾਂਗੇ। ਇਹਦਾ ਇੱਕ ਲੋਕ ਹੁੰਦਾ ਲੱਗਾ, ਇਹਨੂੰ ਆਪਾਂ ਲੋਕ ਨੂੰ ਅਨਲੋਕ ਕਰਾਂਗੇ ਤੇ ਕੁਝ ਇਸ ਪ੍ਰਕਾਰ ਦੀ ਦੇਖਦੀ ਹੈ gimbal. ਤੇ ਬਾਕੀ ਆਹ ਬਟਨ ਨੂੰ ਪ੍ਰੈਸ ਕਰਨਾ ਜੋ ਕਿ ਇਹ ਔਨ ਹੋ ਜਾਂਦੀ ਹੈ। ਇਹਨੂੰ ਆਪਾਂ 2 ਸੈਕਿੰਡ ਪ੍ਰੈਸ ਕਰਕੇ ਰੱਖਾਂਗੇ। ਆਪਣੀ gimbal ਹੈ ਜੋ ਕਿ ਹੁਣ ਔਨ ਹੋ ਚੁੱਕੀ ਆ। ਆਪਾਂ ਕੋਈ ਵੀ ਮੂਵਮੈਂਟ ਕਰਦੇ ਆ। ਬਾਕੀ ਹੁਣ ਇਹਦੀ ਫਲੈਸ਼ ਦੀ ਗੱਲ ਕੀਤੀ ਜਾਵੇ, ਇਹਦੇ ਤੋਂ ਇਹ ਲੈਫਟ ਰਾਈਟ ਹੋ ਗਈ ਇਹ ਵਾਲੇ ਬਟਨ ਤੋਂ।
ਲੈਫਟ ਕਰਨੀ ਲੈਫਟ, ਰਾਈਟ, ਉੱਪਰ, ਨੀਚੇ, ਹਰ ਇੱਕ ਤਰੀਕੇ ਨਾਲ ਇਹ ਹੋਊਗੀ। ਬਾਕੀ ਹੁਣ ਇਹਦੀ ਫਲੈਸ਼ ਦੀ ਗੱਲ ਕੀਤੀ ਜਾਵੇ ਤੇ ਇੱਕ ਵਾਰੀ ਪ੍ਰੈਸ ਕਰਨਾ ਫਲੈਸ਼ ਥੋੜ੍ਹੀ ਘੱਟ ਜਗੂਗੀ, ਦੂਸਰੀ ਵਾਰੀ ਪ੍ਰੈਸ ਕਰਨਾ ਥੋੜ੍ਹੀ ਜਿਹੀ ਵੱਧ ਜਗੂਗੀ, ਪਰ ਇਹਦਾ ਤੇ ਕਲਰ ਹੀ ਚੇਂਜ ਹੋ ਗਿਆ, ਲੱਗਦਾ ਪਹਿਲਾਂ ਹੀ ਵੱਧ ਸੀ। ਚਲੋ ਕੋਈ ਨਾ। ਆਹ ਦੇਖੋ ਜਿੱਦਾਂ ਕਿ ਹੁਣ ਲਾਈਟ ਵੱਧਦੀ ਪਈ ਆ, ਵਾਈਟ ਤੇ ਯੈਲੋ ਦੋ ਲਾਈਟਾਂ ਨੇ ਇਹਦੇ। ਇਹ ਹੋ ਚੁੱਕੀ ਹੁਣ ਫੁੱਲ, ਇਹਨੂੰ ਪ੍ਰੈਸ ਕਰਕੇ ਰੱਖੋਗੇ ਤੇ ਇਹ ਹੋ ਚੁੱਕੀ ਆਫ। ਚਲੋ ਬਾਕੀ ਚੀਜ਼ ਤੇ ਵਧੀਆ। ਇੱਕ ਵਾਰੀ ਇਹਨੂੰ ਆਫ ਕਰਕੇ ਤੇ ਇਹ 'ਤੇ ਫੋਨ ਨੂੰ ਕਰਦੇ ਅਟੈਚ। ਇਹ ਹੁਣ ਹੋ ਚੁੱਕੀ ਆ ਆਫ, ਉਹਨੂੰ ਪ੍ਰੈਸ ਕਰਕੇ ਰੱਖਣਾ ਹੈ ਮੈਂ ਬਟਨ ਨੂੰ ਤੇ gimbal ਹੋ ਜੂਗੀ ਤੁਹਾਡੀ ਆਫ। ਤੇ ਆਪਾਂ ਇਹਦੇ ਉੱਤੇ ਕੋਈ ਵੀ ਆਪਣਾ ਫੋਨ ਵਗੈਰਾ ਲਾ ਕੇ ਤੇ ਚੈੱਕ ਕਰਦੇ ਆਪਣੀ gimbal ਨੂੰ। ਹੁਣ ਫਿਰ ਆ ਇੱਥੇ ਇਹਦਾ ਫੋਨ ਲੱਗੂਗਾ, ਇਹਨੂੰ ਇੱਦਾਂ ਕਰਕੇ ਆਪਾਂ ਓਪਨ ਕਰ ਲੈਣਾ। ਓਪਨ ਕਰਨ ਤੋਂ ਬਾਅਦ ਆਪਾਂ ਇਹ 'ਚ ਕਰਦੇ ਆ ਅਟੈਚ ਫੋਨ ਨੂੰ। ਫੋਨ ਅਟੈਚ ਕਰਨ ਤੋਂ ਬਾਅਦ ਇਹ ਜੋ ਕਿ ਹੁਣ ਆਫ ਆ, ਤੁਸੀਂ ਦੇਖ ਸਕਦੇ ਹੋ ਜੀ ਆਫ ਆ। ਹੁਣ ਆਪਾਂ ਇਹਨੂੰ ਕਰਦੇ ਐਮ ਬਟਨ ਨੂੰ ਨੱਪ ਕੇ ਰੱਖਣਾ, ਐਮ ਬਟਨ ਨੂੰ ਨੱਪ ਕੇ 2 ਸੈਕਿੰਡ ਪ੍ਰੈਸ ਕਰਕੇ ਰੱਖਾਂਗੇ। ਓਏ ਹੋਏ, ਇਹ ਥੋੜ੍ਹਾ ਜਿਹਾ ਆਪਣਾ ਨਾ ਉਹ ਹੋ ਚੁੱਕਾ, ਫੋਨ ਲੱਗਦਾ ਪਿਆ। ਇਹ ਜਿਹੜਾ ਹੁਣ ਆਪਣੀ gimbal ਹੈ ਔਨ ਹੋ ਚੁੱਕੀ ਆ ਤੇ ਆਪਣਾ ਫੋਨ ਆ ਜਿਹੜਾ ਉਹ ਸਟਰੇਟ ਆ। ਜੇ ਤੁਸੀਂ ਚਾਹੁੰਦੇ ਆ ਵੀਡੀਓ ਵਗੈਰਾ ਜਾਂ ਬਲੌਗ ਬਣਾਉਣਾ, ਫੋਨ ਤੁਹਾਡਾ ਰੋਟੇਟ ਹੋ ਜੇ, ਤਾਂ ਐਮ ਬਟਨ ਨੂੰ ਦੋ ਵਾਰੀ ਪ੍ਰੈਸ ਕਰਾਂਗੇ, 1 2, ਜਿਹੜਾ ਫੋਨ ਸਾਡਾ ਰੋਟੇਟ ਹੋ ਜਾਊਗਾ। ਤੇ ਜਿੱਦਾਂ ਹੁਣ ਕਿ ਇਹਦੀ ਬਿਲਕੁਲ ਸੈਟਿੰਗ ਖਰਾਬ ਹੋ ਚੁੱਕੀ ਆ, ਮੈਂ ਕਿਸੇ ਸਾਈਡ ਨੂੰ ਕਰਨਾ ਚਾਹੁੰਦਾ ਪਰ ਫੋਨ ਜਿਹੜਾ ਕੋਈ ਅਲੱਗ ਸਾਈਡ ਨੂੰ ਜਾਂਦਾ ਪਿਆ। ਜਿਹੜਾ ਬੈਕ ਸਾਈਡ 'ਤੇ ਬਟਨ ਦਿੱਤਾ ਹੋਇਆ ਇਹਨੂੰ ਅਸੀਂ ਪ੍ਰੈਸ ਕਰਾਂਗੇ ਦੋ ਵਾਰ ਤੇ ਫੋਨ ਜਿਹੜਾ ਤੁਹਾਡਾ ਬਿਲਕੁਲ ਸਟਰੇਟ ਹੋ ਜਾਊਗਾ। ਤੁਸੀਂ ਜਿੱਦਾਂ ਵੀ ਇਹਨੂੰ ਕਰਨਾ ਚਾਹੋ ਉੱਦਾਂ ਹੀ ਹੋਊਗਾ। ਬਾਕੀ ਲੈਫਟ ਕਰੋ, ਰਾਈਟ ਕਰੋ। ਬਾਕੀ ਹੁਣ ਇਹਨੂੰ ਆਪਾਂ ਕਰਦੇ ਆ AF mode ਦੇ ਉੱਤੇ। ਇਹ ਮੋਡ 'ਤੇ ਕਰਨ ਨਾਲ ਤੁਹਾਡਾ ਫੋਨ ਦੀ ਜਿਹੜੀ ਮੂਵਮੈਂਟ ਆ ਉਹ ਇੱਕੇ ਜਗ੍ਹਾ ਦੇ ਉੱਪਰ ਰਹੂਗੀ, ਹਿੱਲ ਜੁਲ ਜਿਹੜੀ ਘੱਟ ਹੋਊਗੀ।
ਫੋਕਸ ਕਰਦਾ ਇੱਕ ਚੀਜ਼ ਦੇ ਉੱਤੇ। ਬਾਕੀ ਵੀਡੀਓ ਦੇ ਵਿੱਚ ਕੁਝ ਇਹੀ ਹੀ। ਬਾਕੀ ਇਹਦੇ ਨਾਲ ਸਾਨੂੰ ਇੱਕ ਮਿਲਦਾ ਜੀ ਸਟੈਂਡ, ਜੋ ਕਿ ਅਸੀਂ ਇਹਦੇ ਥੱਲੇ ਲਾ ਕੇ ਕੋਈ ਇੱਕ ਜਗ੍ਹਾ ਦੇ ਉੱਤੇ ਰੱਖ ਕੇ ਵੀਡੀਓ ਬਣਾਉਣੀ ਹੋਵੇ, ਤੁਸੀਂ ਕੁਝ ਕਰਦੇ ਹੋਵੋ, ਅਸੀਂ ਰੱਖ ਕੇ ਤੇ ਵੀਡੀਓ ਜਿਹੜੀ ਆ ਬਣਾ ਸਕਦੇ ਹਾਂ। ਫੋਨ ਜਿਹੜਾ ਬਿਲਕੁਲ ਹਿੱਲੇਗਾ ਨਹੀਂ। ਬਾਕੀ ਇਹਦੇ ਪ੍ਰਾਈਜ਼ ਦੀ ਗੱਲ ਕੀਤੀ ਜਾਵੇ ਤੇ ਆਪਾਂ ਇਸ ਟਾਈਮ ਤੇ ਮਲੇਸ਼ੀਆ ਦੇ ਵਿੱਚ ਉੱਥੇ ਔਡਰ ਕੀਤਾ ਵਾ, 150 ਰਿੰਗਟ ਦਾ ਆਇਆ ਵਾ। ਤੇ ਜੇ ਇੰਡੀਆ ਦੀ ਗੱਲ ਕੀਤੀ ਜਾਵੇ, 150 ਦੇ ਹਿਸਾਬ ਨਾਲ ਸਾਨੂੰ ਇਹ 3000 ਰੁਪਏ ਦਾ ਜਿਹੜਾ ਕਿ gimbal ਪਰਚੇਜ ਹੋਇਆ ਵਾ। ਬਾਕੀ ਜੇ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਆ ਤੇ ਬਹੁਤ ਵਧੀਆ ਚੀਜ਼ ਆ ਤੇ ਇਹਨੂੰ ਮੰਗਵਾ ਸਕਦੇ ਜੇ। ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।